ਹਾਂਜੀ, ਸਵਾਗਤ ਹੈ ਇੱਕ ਨਵੀਂ ਕਹਾਣੀ ਦੇ ਵਿੱਚ। ਉਮੀਦ ਕਰਦੀ ਹਾਂ ਕਹਾਣੀ ਪਸੰਦ ਆਵੇਗੀ। ਕੋਰਟ ਵਿੱਚ ਇਦਾਂ ਦਾ ਮੁਜਰਮ ਖੜਾ ਸੀ, ਨਾ ਹੀ ਤਾਂ ਉਹਨੇ ਕੋਈ ਕਤਲ ਕੀਤਾ ਸੀ ਤੇ ਨਾ ਹੀ ਕੋਈ ਚੋਰੀ ਕੀਤੀ ਸੀ। ਇਹ ਮੁਜਰਮ ਇੱਕ ਚੰਗੇ ਪਰਿਵਾਰ ਦਾ ਸੀ, ਇਹਦੀ ਆਪਣੀ ਸਰਕਾਰੀ ਨੌਕਰੀ ਸੀ, ਪਰ ਉਹਨੇ ਇਸ ਹੱਦ ਤੱਕ ਆਪਣੇ ਆਪ ਨੂੰ ਚੰਗਾ ਤੇ ਵਧੀਆ ਦਿਖਾਉਣ ਲਈ ਆਪਣੇ ਦੋਸਤ ਕੋਲੋਂ ਸਲਾਹ ਲੈ ਕੇ ਜੋ ਘਟੀਆ ਕੰਮ ਕਰ ਦਿੱਤਾ ਸੀ, ਇਹ ਗੱਲ ਕੋਈ ਵੀ ਸੁਣੇ ਤਾਂ ਆਪਣੇ ਕੰਨਾਂ ਤੇ ਹੱਥ ਰੱਖ ਲਊਗਾ। ਅੱਜ ਕੋਰਟ ਵਿੱਚ ਆਉਣ ਵਾਲਾ ਕੋਈ ਹੋਰ ਨਹੀਂ, ਉਹਦੀ ਘਰਵਾਲੀ ਦਾ ਭਰਾ ਹੀ ਸੀ। ਜਦੋਂ ਕੋਈ ਇਨਸਾਨ ਮਰਨ ਵਾਲਾ ਹੁੰਦਾ ਜਾਂ ਫਿਰ ਇੱਦਾਂ ਕਹੋ ਕਿ ਜਦੋਂ ਉਸ ਇਨਸਾਨ ਨੂੰ ਅਹਿਸਾਸ ਹੁੰਦਾ ਕਿ ਹੁਣ ਉਹਦੇ ਆਖਰੀ ਸਾਹ ਚੱਲ ਰਹੇ ਆ, ਉਸ ਵੇਲੇ ਜਦੋਂ ਕੋਈ ਗੱਲ ਕਹਿੰਦਾ ਹੈ, ਉਹਦੀ ਕਹੀ ਹੋਈ ਗੱਲ ਦਾ ਬਹੁਤ ਵੱਡਾ ਪ੍ਰਭਾਵ ਪੈਂਦਾ ਹੈ। ਖਾਸ ਕਰਕੇ ਜਦੋਂ ਉਹਦਾ ਬਿਆਨ, ਉਹਦੀ ਗੱਲ ਕਿਸੇ ਮੈਜਿਸਟ੍ਰੇਟ ਦੇ ਸਾਹਮਣੇ ਹੋਵੇ ਜਾਂ ਜੱਜ ਦੇ ਸਾਹਮਣੇ ਹੋਵੇ। ਉਹਦੇ ਉਸ ਬਿਆਨ ਦੇ ਆਧਾਰ ਤੇ ਇਹ ਮੰਨ ਕੇ ਕੋਰਟ ਵਿੱਚ ਜੱਜ ਆਰੋਪੀ ਨੂੰ ਸਜ਼ਾ ਸੁਣਾਉਂਦਾ ਹੈ। ਅੱਜ ਦੀ ਜੋ ਘਟਨਾ ਹੈ, ਇਸ ਘਟਨਾ ਨਾਲ ਵੀ ਠੀਕ ਇਦਾਂ ਹੀ ਹੋਇਆ, ਪਰ ਇਸ ਘਟਨਾ ਵਿੱਚ ਇੱਕ ਵਿਆਹੀ ਕੁੜੀ ਨੇ ਜੋ ਬਿਆਨ ਦਿੱਤਾ, ਉਹ ਬਿਆਨ ਕਿਸੇ ਜੱਜ ਜਾਂ ਕਿਸੇ ਕੋਰਟ ਵਿੱਚ ਜਾਂ ਫਿਰ ਕਿਸੇ ਮੈਜਿਸਟ੍ਰੇਟ ਦੇ ਸਾਹਮਣੇ ਨਹੀਂ, ਬਲਕਿ ਇੱਕ ਵਿਆਹੀ ਕੁੜੀ ਨੇ ਆਪਣੀ ਭਾਬੀ ਨੂੰ ਇੱਕ ਇੱਦਾਂ ਦਾ ਸੱਚ ਦੱਸਿਆ, ਜਿਸ ਸੱਚ ਨੂੰ ਜਾਣਨ ਤੋਂ ਬਾਅਦ ਉਹਦੀ ਭਾਬੀ ਦੇ ਹੋਸ਼ ਹੀ ਉੱਡ ਗਏ ਸੀ। ਆਪਣੇ ਘਰ ਵਾਲੇ ਦੇ ਨਾਲ 7 ਜਨਮਾਂ ਤੱਕ ਰਹਿਣ ਦੀਆਂ ਸਹੁੰਆਂ ਖਾ ਕੇ ਉਹ ਕੁੜੀ ਆਈ ਸੀ। ਉਹਦੀ ਜ਼ਿੰਦਗੀ ਤਾਂ 10 ਦਿਨਾਂ ਵਿੱਚ ਖਤਮ ਹੋ ਗਈ ਸੀ। ਉਹ ਕਿੰਨਾ ਦਰਦਨਾਕ ਹਾਦਸਾ ਹੋਊਗਾ, ਇਹਦੀ ਕਲਪਨਾ ਵੀ ਕਰੀਏ ਤਾਂ ਇਨਸਾਨ ਦਾ ਦਿਲ ਡਰ ਜਾਂਦਾ ਹੈ। ਪਰ ਉਹ 10 ਦਿਨ, ਉਹ 10 ਦਿਨ ਵੀ ਉਸ ਕੁੜੀ ਦੇ ਲਈ ਕਿੰਨੇ ਭਿਆਨਕ ਸੀ, ਕਿੰਨੇ ਖੌਫਨਾਕ ਸੀ। ਉਸ 10 ਦਿਨਾਂ ਵਿੱਚ ਉਹਦਾ ਇੱਕ ਇੱਕ ਪਲ ਕਿੱਦਾਂ ਬੀਤਿਆ, ਇਸ ਗੱਲ ਦਾ ਸੱਚ ਜੇ ਤੁਸੀਂ ਸੁਣੋਗੇ ਤਾਂ ਮੰਨੋਗੇ ਕਿ ਤੁਸੀਂ ਵੀ ਹੈਰਾਨ ਰਹਿ ਜਾਓਗੇ, ਅੰਦਰ ਦੀ ਆਤਮਾ ਕੰਬ ਜਾਊਗੀ, ਇੱਕ ਆਮ ਇਨਸਾਨ ਦੀ ਰੂਹ ਕੰਬ ਜਾਂਦੀ। ਇਹ ਸੋਚਣ ਤੇ ਮਜਬੂਰ ਹੋ ਜਾਓਗੇ ਕਿ ਅੱਜ ਦੇ ਇਸ ਆਧੁਨਿਕ, ਜਦ ਕਿ ਇੱਕ ਪੜ੍ਹੇ ਲਿਖੇ ਬੰਦੇ ਦੁਆਰਾ ਵੀ ਇੱਦਾਂ ਘਟੀਆ ਤੇ ਗੰਦਾ ਕੰਮ ਕੀਤਾ ਜਾ ਸਕਦਾ ਹੈ। ਜਦੋਂ ਪੜ੍ਹਿਆ ਲਿਖਿਆ ਇਨਸਾਨ ਇੱਕ ਅਹੁਦੇ ਤੇ ਹੋਵੇ, ਇੱਕ ਇੰਜੀਨੀਅਰ ਹੋਵੇ, ਇੱਕ ਇੰਜੀਨੀਅਰ ਦੇ ਦੁਆਰਾ ਜੋ ਉਸ ਕੁੜੀ ਨਾਲ ਅੱਤਿਆਚਾਰ ਹੁੰਦਾ ਹੈ। ਉਸ ਕੁੜੀ ਦਾ ਨਾਂ ਸੀ ਪ੍ਰਿਆ। ਉਹਦੇ ਨਾਲ ਇੱਦਾਂ ਦੀਆਂ ਘਟਨਾ ਨੂੰ ਅੰਜਾਮ ਦਿੱਤਾ ਗਿਆ। ਇਸ ਘਟਨਾ ਨੂੰ ਜਦੋਂ ਤੁਸੀਂ ਸੁਣੋਗੇ ਤਾਂ ਸੋਚੋਗੇ ਕਿ ਆਖਰ ਇੱਦਾਂ ਕਿਵੇਂ ਹੋ ਸਕਦਾ। ਅੱਜ ਦੇ ਇਸ ਆਧੁਨਿਕ ਯੁੱਗ ਵਿੱਚ ਇੱਕ ਪੜ੍ਹਿਆ ਲਿਖਿਆ ਇਨਸਾਨ ਬੁਰਾ ਕਰਨ ਦਾ ਦੂਰ ਤੱਕ ਸੋਚ ਨਹੀਂ ਸਕਦਾ। ਇਹ ਗੱਲ 27 ਫਰਵਰੀ 2022 ਦੀ ਹੈ। ਉੱਥੋਂ ਕਾਫੀ ਦੂਰ ਗੁਰਦਾਸਪੁਰ ਤੋਂ ਲੈ ਕੇ ਦਸੂਹੇ ਵੱਲ ਬਰਾਤ ਲੈ ਕੇ ਅਮਰਤ ਆਪਣੇ ਸਕੇ ਸੰਬੰਧੀਆਂ ਦੇ ਨਾਲ ਪਹੁੰਚਦਾ ਹੈ, ਕਿਉਂਕਿ ਉੱਥੇ ਵਿਆਹ ਦਾ ਅਰੇਂਜਮੈਂਟ ਸੀ। ਜੋ ਕੁੜੀ ਹੁੰਦੀ ਹੈ ਉਸ ਦਾ ਨਾਮ ਪ੍ਰਿਆ ਸੀ। ਪ੍ਰਿਆ ਦੇ ਮਾਂ-ਪਿਓ ਬਚਪਨ ਵਿੱਚ ਹੀ ਗੁਜ਼ਰ ਗਏ ਸੀ।
ਮਾਂ-ਪਿਓ ਦੇ ਗੁਜ਼ਰਨ ਤੋਂ ਬਾਅਦ ਉਹਦਾ ਪਾਲਣ ਪੋਸ਼ਣ ਬੜੇ ਹੀ ਪਿਆਰ ਤੇ ਲਾਡ ਨਾਲ ਉਹਦੇ ਭਰਾ ਨੇ ਕੀਤਾ ਸੀ। ਜਦੋਂ ਸਮਾਂ ਆਇਆ ਤਾਂ ਉਹਦੇ ਭਰਾ ਨੇ ਉਹਦਾ ਵਿਆਹ ਆਪਣੇ ਹਿਸਾਬ ਨਾਲ ਸੋਚ ਸਮਝ ਕੇ ਇੱਕ ਵੱਡੀ ਰਾਇਲ ਫੈਮਿਲੀ ਵਿੱਚ ਪੱਕਾ ਕਰ ਦਿੱਤਾ। ਉਹ ਮੁੰਡਾ ਜਿਸ ਫੈਮਿਲੀ ਵਿੱਚ ਉਹਦਾ ਵਿਆਹ ਹੁੰਦਾ ਸੀ, ਜਿਸ ਮੁੰਡੇ ਨਾਲ ਉਹਦਾ ਵਿਆਹ ਹੋ ਰਿਹਾ ਸੀ, ਉਸ ਮੁੰਡੇ ਦਾ ਨਾਮ ਸੀ ਅਮਰਤ। ਉਹ ਇੱਕ ਇੰਜੀਨੀਅਰ ਸੀ। ਜਦੋਂ ਬਰਾਤ ਲੈ ਕੇ ਵਿਆਹ ਦੇ ਲਈ ਪਹੁੰਚੇ, ਅਮਰਤ ਉੱਥੇ ਪਹੁੰਚਿਆ ਤਾਂ ਬੜੇ ਧੂਮ-ਧਾਮ ਨਾਲ ਵਿਆਹ ਹੋਇਆ ਸੀ, ਕਿਉਂਕਿ ਅਰੇਂਜ ਮੈਰਿਜ ਸੀ। ਉਸ ਵਿਆਹ ਵਿੱਚ ਦੋਨੇ ਪਰਿਵਾਰ ਦੀ ਰਜ਼ਾਮੰਦੀ ਹੁੰਦੀ ਹੈ। ਦੋਨੇ ਪਰਿਵਾਰ ਖੁੱਲ੍ਹ ਕੇ ਉਸ ਵਿਆਹ ਵਿੱਚ ਸ਼ਾਮਲ ਹੁੰਦੇ ਆ। ਦੋਨੇ ਪਰਿਵਾਰ ਖੁੱਲ੍ਹ ਕੇ ਉਸ ਵਿਆਹ ਵਿੱਚ ਸ਼ਾਮਲ ਹੁੰਦੇ ਆ। ਸਾਰੇ ਰਿਸ਼ਤੇਦਾਰ ਕਾਫੀ ਇੰਜੋਏ ਕਰਦੇ ਆ। ਵਿਆਹ ਸਫਲਤਾਪੂਰਵਕ ਹੋ ਗਿਆ ਸੀ, ਪਰ ਜਦੋਂ ਵਿਆਹ ਹੋਇਆ ਤਾਂ ਫੇਰੇ ਹੁੰਦੇ ਪਏ ਸੀ। ਉਸ ਵੇਲੇ ਮੁੰਡੇ ਦੇ ਚਿਹਰੇ ਤੇ ਇਦਾਂ ਦਾ ਕੋਈ ਅਸਰ ਨਹੀਂ ਦਿਖਿਆ ਜਿਹਦਾ ਕੁਝ ਅੰਦਾਜ਼ਾ ਲਗਾਇਆ ਜਾਂਦਾ। ਇੱਧਰ ਕੁੜੀ ਨੂੰ ਪੁੱਛਿਆ ਗਿਆ, ਉਹ ਵੀ ਬਿਲਕੁਲ ਠੀਕ ਠਾਕ ਲੱਗਦੀ ਸੀ। ਵਿਆਹ ਦੀਆਂ ਰਸਮਾਂ ਹੁੰਦੀਆਂ ਸੀ। ਉਹਨਾਂ ਰਸਮਾਂ ਰਿਵਾਜਾਂ ਨੂੰ ਪੂਰਾ ਕਰਨ ਤੋਂ ਬਾਅਦ ਜਦੋਂ ਵਿਦਾਈ ਦਾ ਸਮਾਂ ਆਇਆ ਤਾਂ ਕੁੜੀ ਆਪਣੇ ਘਰ ਤੋਂ ਵਿਦਾ ਹੁੰਦੀ ਤੇ ਉਹਦੇ ਭਰਾ ਦੇ ਨਾਲ ਨਾਲ ਪਰਿਵਾਰ ਦੇ ਜਿੰਨੇ ਸਾਕ ਸੰਬੰਧੀ ਸੀ ਸਾਰੇ ਕਾਫੀ ਰੋਂਦੇ ਸੀ। ਕਾਫੀ ਦੁੱਖ ਦਾ ਮਾਹੌਲ ਸੀ। ਇਸ ਗੱਲ ਦੀ ਖੁਸ਼ੀ ਵੀ ਸੀ ਕਿ ਉਹਦੇ ਭਰਾ ਨੇ ਜੋ ਆਪਣਾ ਫਰਜ਼ ਪੂਰਾ ਕਰ ਦਿੱਤਾ ਸੀ। ਉਸ ਫਰਜ਼ ਨੂੰ ਬੜੀ ਸਹਿਜਤਾ ਦੇ ਨਾਲ ਤੇ ਬੜੀ ਹੀ ਰਿਸਪੌਂਸਿਬਿਲਟੀ ਦੇ ਨਾਲ ਆਪਣੀ ਭੈਣ ਨੂੰ ਇੱਕ ਚੰਗੇ ਘਰ ਵਿੱਚ ਆਪਣੀ ਭੈਣ ਦਾ ਵਿਆਹ ਕਰ ਦਿੱਤਾ, ਜਿੱਥੇ ਉਹਦੀ ਭੈਣ ਜਾ ਰਹੀ ਸੀ। ਉਹਨੂੰ ਇਸ ਗੱਲ ਦਾ ਅਹਿਸਾਸ ਸੀ ਕਿ ਉਹਨੂੰ ਇਸ ਘਰ ਵਿੱਚ ਕਿਸੇ ਪ੍ਰਕਾਰ ਦੀ ਕੋਈ ਪ੍ਰੋਬਲਮ ਨਹੀਂ ਹੋਵੇਗੀ, ਕਿਉਂਕਿ ਮੁੰਡਾ ਇੰਜੀਨੀਅਰ ਸੀ। ਇਸ ਗੱਲ ਦੀ ਵੀ ਉਹਨੂੰ ਖੁਸ਼ੀ ਵੀ ਸੀ, ਪਰ ਇਸ ਗੱਲ ਦਾ ਉਸ ਭਰਾ ਨੂੰ ਦੁੱਖ ਸੀ ਕਿ ਕੱਲ੍ਹ ਤੱਕ ਜੋ ਭੈਣ ਉਹਦੇ ਘਰ ਵਿੱਚ ਸੀ, ਉਹਦੇ ਵਿਹੜੇ ਵਿੱਚ ਖੇਡਦੀ ਸੀ, ਅੱਜ ਉਹ ਆਪਣੇ ਘਰ ਵਾਲੇ ਦੇ ਘਰ ਚਲੀ ਜਾਊਗੀ, ਆਪਣੇ ਸਹੁਰੇ ਜਾਊਗੀ ਤੇ ਉਹਦੇ ਬਿਨਾਂ ਮੇਰਾ ਵਿਹੜਾ ਸੁੰਨਾ ਹੋਊਗਾ। ਇਸ ਗੱਲ ਦੀ ਉਹਨੂੰ ਫਿਕਰ ਹੁੰਦੀ ਸੀ। ਇੱਕ ਹੋਰ ਫਿਕਰ ਸੀ ਤੇ ਦੁੱਖ ਸੀ। ਖੁਸ਼ੀ ਇਸ ਗੱਲ ਦੀ ਸੀ ਕਿ ਉਹ ਆਪਣੀ ਭੈਣ ਦਾ ਬੜੇ ਸਫਲ ਪਰਿਵਾਰ ਵਿੱਚ ਵਿਆਹ ਕੀਤਾ, ਇੱਕ ਵਧੀਆ ਰਾਇਲ ਫੈਮਿਲੀ ਵਿੱਚ, ਜਿੱਥੇ ਉਹਦੀ ਭੈਣ ਨੂੰ ਕੋਈ ਪ੍ਰੋਬਲਮ ਨਹੀਂ ਸੀ। ਉਹ ਕੁੜੀ ਉੱਥੋਂ ਵਿਦਾ ਹੋ ਕੇ ਆਪਣੇ ਸਹੁਰੇ ਪਹੁੰਚਦੀ ਹੈ, ਆਪਣੇ ਘਰ ਪਹੁੰਚਦੀ ਹੈ। ਸਹੁਰਿਆਂ ਘਰ ਆਉਣ ਤੋਂ ਬਾਅਦ ਪਹਿਲੀ ਰਾਤ, ਜਾਂ ਫਿਰ ਇੱਦਾਂ ਕਹੋ ਕਿ ਸੁਹਾਗ ਰਾਤ ਵਾਲੀ ਰਾਤ, ਜਦੋਂ ਉਹ ਆਪਣੇ ਬੈੱਡ ਤੇ ਬੈਠੀ ਸੀ ਤਾਂ ਉਸ ਤੋਂ ਬਾਅਦ ਜਦੋਂ ਉਹਦੇ ਘਰ ਵਾਲੇ ਨੇ ਆਉਣਾ ਹੁੰਦਾ ਤਾਂ ਉਹ ਆਪਣੇ ਘਰ ਵਾਲੇ ਦੀ ਵੇਟ ਕਰ ਰਹੀ ਸੀ। ਪਰ ਘਰ ਵਾਲਾ ਸਟ੍ਰੈਸ ਦੇ ਕਰਕੇ ਜਾਂ ਫਿਰ ਇੱਦਾਂ ਕਹੋ ਉਹਨੂੰ ਆਪਣੇ ਆਪ ਤੇ ਪ੍ਰਾਹੁਣਾ ਬਣ ਕੇ ਭਰੋਸਾ ਨਹੀਂ ਸੀ। ਇਸ ਗੱਲ ਨੂੰ ਸੋਚ ਕੇ ਉਹ ਆਪਣੇ ਦੋਸਤਾਂ ਦੇ ਨਾਲ ਕੋਈ ਸਲਾਹ ਕਰਦਾ। ਉਹਦੇ ਦੋਸਤ ਜੋ ਉਹਨੂੰ ਸਲਾਹ ਦਿੰਦੇ ਆ, ਸ਼ਾਇਦ ਉਹ ਸਲਾਹ ਨੂੰ ਨਹੀਂ ਮੰਨਣਾ ਚਾਹੀਦਾ ਸੀ, ਪਰ ਅਮਰਤ ਆਪਣੇ ਦੋਸਤਾਂ ਦੁਆਰਾ ਦਿੱਤੀ ਹੋਈ ਉਹਨਾਂ ਦੀ ਸਲਾਹ ਨੂੰ ਪੂਰੀ ਤਰ੍ਹਾਂ ਮੰਨ ਲੈਂਦਾ ਹੈ ਤੇ ਸੁਹਾਗ ਰਾਤ ਮਨਾਉਣ ਦੇ ਲਈ ਸ਼ਕਤੀਵਰਧਕ ਕੁਝ ਦਵਾਈਆਂ ਖਾ ਲੈਂਦਾ ਹੈ। ਦਵਾਈ ਖਾਣ ਤੋਂ ਬਾਅਦ ਉਹ ਉਸ ਰੂਮ ਵਿੱਚ ਪਹੁੰਚਦਾ ਹੈ ਜਿੱਥੇ ਉਹਦੀ ਘਰਵਾਲੀ ਬੈਠੀ ਉਹਦਾ ਇੰਤਜ਼ਾਰ ਕਰ ਰਹੀ ਹੁੰਦੀ ਹੈ। ਰੂਮ ਵਿੱਚ ਪਹੁੰਚਣ ਤੋਂ ਬਾਅਦ ਉਹ ਆਪਣੀ ਘਰਵਾਲੀ ਦੇ ਨਾਲ ਸੁਹਾਗ ਰਾਤ ਮਨਾਉਣ ਦੀ ਕੋਸ਼ਿਸ਼ ਕਰਦਾ ਹੈ। ਕੋਸ਼ਿਸ਼ ਕੀ ਕਰੀ, ਉਹ ਆਪਣੀ ਘਰਵਾਲੀ ਦੇ ਨਾਲ ਇੱਦਾਂ ਕੋਸ਼ਿਸ਼ ਕਰਦਾ ਹੈ ਮੰਨੋ ਇੱਕ ਹਬਸ਼ੀ ਇਨਸਾਨ ਜਿੱਦਾਂ ਕਿਸੇ ਇੱਕ ਅਸਹਿ ਤੇ ਕਿਸੇ ਇੱਕ ਬੇਵਸ ਕੁੜੀ ਦੇ ਨਾਲ ਦਰਿੰਦਗੀ ਕਰਦਾ ਹੈ ਤੇ ਉਸੇ ਤਰ੍ਹਾਂ ਗੰਦਾ ਤੇ ਘਿਨਾਉਣਾ ਕੰਮ ਕਰਦਾ ਹੈ। ਇੱਦਾਂ ਹੀ ਕਰੀ ਜਾਂਦਾ ਸੀ। ਉਹਦੀ ਇਹ ਗੱਲ ਦਾ ਜਦੋਂ ਉਹਦੀ ਘਰਵਾਲੀ ਵਿਰੋਧ ਕਰਦੀ ਸੀ ਤਾਂ ਉਹ ਦਰਿੰਦਾ ਇੰਨਾ ਗੁੱਸੇ ਹੁੰਦਾ ਸੀ ਕਿ ਉਸ ਰਾਤ ਆਪਣੀ ਘਰਵਾਲੀ ਨੂੰ ਝਿੜਕਦਾ ਤੇ ਬੇਰਹਿਮੀ ਨਾਲ ਕੁੱਟਦਾ ਹੈ। ਉਹ ਇਸ ਗੱਲ ਦੇ ਲਈ ਲੜਾਈ ਕਰਦਾ ਹੈ, ਮੈਂ ਜੋ ਕਰਦਾ ਮੈਨੂੰ ਕਰਨ ਦੇ, ਇਸ ਗੱਲ ਦਾ ਤੂੰ ਵਿਰੋਧ ਨਹੀਂ ਕਰਨਾ। ਇਹ ਸਭ ਪਿਆਰ ਤੇ ਮੁਹੱਬਤ ਕਰਨ ਦਾ ਤਰੀਕਾ ਉਹਦਾ ਕੀ ਸੀ? ਬਹੁਤ ਗੰਦਾ ਤੇ ਘਟੀਆ। ਘਰਵਾਲੀ ਦੇ ਨਾਲ ਪੂਰੀ ਤਰ੍ਹਾਂ ਇੱਦਾਂ ਯੌਨ ਸੰਬੰਧ ਬਣਾ ਕੇ ਆਪਣੇ ਆਪ ਨੂੰ ਸੰਤੁਸ਼ਟ ਕਰਨ ਦੀ ਕੋਸ਼ਿਸ਼ ਕਰਦਾ ਸੀ ਤੇ ਉਹਦੀ ਘਰਵਾਲੀ ਬੇਵਸ ਤੇ ਲਾਚਾਰ ਹੁੰਦੀ ਹੈ। ਉਹ ਜ਼ਿਆਦਾ ਉਹਦੀ ਇਸ ਗੱਲ ਦਾ ਵਿਰੋਧ ਇਸ ਲਈ ਨਹੀਂ ਕਰਦੀ ਕਿਉਂਕਿ ਉਹਦੇ ਵਿਆਹ ਦੀ ਪਹਿਲੀ ਰਾਤ ਸੀ। ਜੇ ਉਹ ਇਸ ਗੱਲ ਦਾ ਵਿਰੋਧ ਕਰੂਗੀ ਤਾਂ ਰੌਲਾ ਪੈ ਜਾਊਗਾ। ਇਸ ਗੱਲ ਨੂੰ ਉਹ ਇਸ ਲਈ ਕਿਸੇ ਨੂੰ ਨਹੀਂ ਦੱਸਦੀ ਕਿ ਜੇ ਉਹ ਇੱਦਾਂ ਦੱਸਦੀ ਤਾਂ ਸ਼ਾਇਦ ਕੁਝ ਘਟੀਆ ਸੋਚ ਦੇ ਲੋਕ ਇੱਦਾਂ ਬੋਲਣਾ ਸ਼ੁਰੂ ਕਰ ਦੇਣਗੇ। ਸਵੇਰ ਹੋਣ ਦੇ ਬਾਅਦ ਕੁੜੀ ਦਾ ਜਿਸਮ ਬਹੁਤ ਥੱਕਿਆ ਟੁੱਟਿਆ ਹੁੰਦਾ ਹੈ। ਉਹ ਬੇਹਾਲਤ ਵਿੱਚ ਹੁੰਦੀ ਹੈ, ਉਹਨੂੰ ਉਲਟੀਆਂ ਆਉਣ ਲੱਗ ਜਾਂਦੀਆਂ। ਉਸ ਤੋਂ ਬਾਅਦ ਫਿਰ ਸੁਹਾਗ ਰਾਤ ਦੀ ਦੂਸਰੀ ਰਾਤ ਆਉਂਦੀ। ਦੂਸਰੀ ਰਾਤ ਨੂੰ ਵੀ ਉਹਦੇ ਨਾਲ ਇੱਦਾਂ ਹੀ ਦਰਿੰਦਗੀ ਕੀਤੀ ਜਾਂਦੀ ਹੈ। ਉਹਦਾ ਘਰ ਵਾਲਾ ਫਿਰ ਉਹੀ ਦਵਾਈ ਖਾ ਕੇ ਸਭ ਕੁਝ ਕਰਦਾ ਹੈ। ਉਸਨੇ ਬੜੇ ਹੀ ਗੰਦੇ ਤਰੀਕੇ ਨਾਲ ਉਹਦੇ ਨਾਲ ਵਰਤਾਅ ਕਰਦਾ ਹੈ, ਜੋ ਕਿ ਪਹਿਲੀ ਰਾਤ ਉਹਨੇ ਆਪਣੀ ਘਰਵਾਲੀ ਨਾਲ ਕੀਤਾ ਸੀ। ਬਸ ਉਸੇ ਤਰ੍ਹਾਂ ਦਰਿੰਦਗੀ ਕਰਦਾ ਹੈ ਜਾਂ ਫਿਰ ਇੱਦਾਂ ਕਹਿ ਲਓ ਕਿ ਜ਼ਬਰਦਸਤੀ ਕਰਦਾ ਹੈ। ਆਮ ਤੌਰ ਤੇ ਇੱਕ ਕੁੜੀ ਵੀ ਨਹੀਂ ਚਾਹੁੰਦੀ ਕਿ ਉਹਦੇ ਨਾਲ ਇੱਦਾਂ ਦਾ ਘਟੀਆ ਕੰਮ ਹੋਵੇ। ਜਿੱਥੋਂ ਤੱਕ ਸੰਬੰਧ ਦੀ ਗੱਲ ਹੁੰਦੀ ਆ, ਯੌਨ ਸੰਬੰਧ ਵਿੱਚ ਦੋਨਾਂ ਦੀ ਸਹਿਮਤੀ ਹੋਣੀ ਚਾਹੀਦੀ ਹੈ, ਦੋਨਾਂ ਦਾ ਇੱਕੋ ਜਿਹਾ ਤਾਲਮੇਲ ਹੋਣਾ ਚਾਹੀਦਾ, ਪਰ ਇੱਥੇ ਦੂਰ ਦੂਰ ਤੱਕ ਦੋਨਾਂ ਦਾ ਕੋਈ ਵੀ ਤਾਲਮੇਲ ਨਹੀਂ ਸੀ। ਉਹ ਵੀ ਜਦੋਂ ਤੱਕ ਦਵਾਈ ਦਾ ਅਸਰ ਉਹਦੇ ਸਰੀਰ ਵਿੱਚ ਰਹਿੰਦਾ ਸੀ, ਉਹ ਕਿਸੇ ਭੁੱਖੇ ਸ਼ੇਰ ਦੀ ਤਰ੍ਹਾਂ ਆਪਣੀ ਘਰਵਾਲੀ ਨੂੰ ਪੈਂਦਾ ਹੈ, ਜਿੱਦਾਂ ਉਹਨੂੰ ਬੜੇ ਦਿਨਾਂ ਬਾਅਦ ਰੋਟੀ ਪਾਣੀ ਮਿਲਿਆ ਹੋਵੇ, ਇੱਦਾਂ ਉਹਦੇ ਨਾਲ ਦਰਿੰਦਗੀ ਕਰਦਾ ਹੈ। ਉਹਦੀ ਘਰਵਾਲੀ ਦੀ ਹਾਲਤ ਖਰਾਬ ਹੋਈ ਜਾਂਦੀ ਹੈ, ਦਰਦ ਨਾਲ ਚੀਕਦੀ ਹੈ, ਪਰ ਉਹ ਇਸ ਗੱਲ ਦਾ ਜ਼ਿਕਰ ਕਿਸੇ ਨਾਲ ਨਹੀਂ ਕਰਦੀ। ਤੇ ਇਸ ਦੇ ਬਾਅਦ ਫਿਰ ਸਵੇਰ ਹੁੰਦੀ ਹੈ ਤੇ ਤੀਸਰੇ ਦਿਨ ਵੀ ਉਹਦਾ ਘਰ ਵਾਲਾ ਉਹਦੇ ਨਾਲ ਇਹੀ ਸਭ ਕੁਝ ਕਰਦਾ ਹੈ।
ਜੋ ਪਹਿਲੇ 2 ਦਿਨ ਕੀਤਾ ਸੀ, ਪਰ ਉਹ ਦਵਾਈ ਦਾ ਇਸਤੇਮਾਲ ਬਹੁਤ ਜ਼ਿਆਦਾ ਕਰਦਾ ਸੀ ਤੇ ਖਾਣ ਤੋਂ ਬਾਅਦ ਆਪਣੀ ਘਰਵਾਲੀ ਨਾਲ ਦਰਿੰਦਗੀ ਕਰਦਾ ਸੀ। ਜੋ 2 ਦਿਨ ਤੱਕ ਕਰਦਾ ਸੀ ਤਾਂ ਉਹਦੇ ਘਰਵਾਲੀ ਉਹੀ ਕਰਨਾ ਚਾਹੁੰਦਾ ਸੀ। ਉਹ ਸਭ ਕੁਝ ਕਰ ਰਿਹਾ ਸੀ। ਇਸ ਦੇ ਬਾਵਜੂਦ ਉਹ ਆਪਣੀ ਹਵਸ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕਰਦਾ ਸੀ, ਪਰ ਉਸਦੀ ਹਵਸ ਜੋ ਸਹਿਜ ਹਵਸ ਨਹੀਂ ਸੀ, ਉਹ ਇੱਕ ਆਜ਼ਾਦ ਹਵਸ ਸੀ, ਕਿਉਂਕਿ ਜੋ ਵੀ ਉਹਦੇ ਅੰਦਰ ਉਤੇਜਨਾ ਆਈ ਸੀ ਉਹ ਸਿਰਫ ਤੇ ਸਿਰਫ ਦਵਾਈ ਦਾ ਅਸਰ ਸੀ, ਉਹ ਉਹਦੀ ਅੰਦਰੂਨੀ ਉਤੇਜਨਾ ਨਹੀਂ ਸੀ। ਇਹ ਗੱਲ ਪੱਕੀ ਸੀ, ਜਦੋਂ ਕਿਸੇ ਇਨਸਾਨ ਵਿੱਚ ਅੰਦਰੂਨੀ ਉਤੇਜਨਾ ਨਹੀਂ ਹੁੰਦੀ, ਕਿਸੇ ਦਵਾਈ ਦਾ ਪ੍ਰਭਾਵ ਦੇ ਕਰਕੇ ਉਸਦੇ ਸਰੀਰ ਵਿੱਚ ਉਹ ਉਤੇਜਨਾ ਆਉਂਦੀ ਹੈ ਤਾਂ ਪੱਕੀ ਗੱਲ ਹੈ ਉਹਦਾ ਇਫੈਕਟ ਦੂਸਰੇ ਇਨਸਾਨ ਦੀ ਬੋਡੀ ਤੇ ਪਊਗਾ। ਉਹ ਕੁੜੀ ਪੂਰੀ ਤਰ੍ਹਾਂ ਪੀੜਤ ਹੋ ਜਾਂਦੀ ਤੇ ਪੂਰੀ ਤਰ੍ਹਾਂ ਪਰੇਸ਼ਾਨ ਹੋ ਜਾਂਦੀ। ਇਹ ਸਭ ਕੁਝ ਉਹ ਸਹਿ ਨਹੀਂ ਸਕਦੀ ਸੀ। ਆਪਣੇ ਨਾਲ ਹੋਏ ਪਹਿਲੇ 1-2 ਦਿਨ ਲਗਾਤਾਰ ਇਸੇ ਤਰ੍ਹਾਂ ਪਰੇਸ਼ਾਨ ਰਹਿੰਦੀ। ਸਵੇਰ ਨੂੰ ਇਹ ਗੱਲ ਦਾ ਜ਼ਿਕਰ ਉਹ ਆਪਣੀ ਜਠਾਣੀ ਨਾਲ ਕਰਦੀ ਹੈ ਤੇ ਕਹਿੰਦੀ ਹੈ ਕਿ ਮੇਰੀ ਸਿਹਤ ਬਹੁਤ ਜ਼ਿਆਦਾ ਖਰਾਬ ਹੈ। ਉਹ ਕਹਿੰਦੀ ਹੈ ਕਿ ਉਹ ਹਬਸ਼ੀ ਇਨਸਾਨ ਆਪਣੀ ਘਰਵਾਲੀ ਨਾਲ ਇਸ ਹੱਦ ਤੱਕ ਘਟੀਆ ਕੰਮ ਕਰਦਾ ਹੈ ਕਿ ਹੁਣ ਹੌਲੀ-ਹੌਲੀ ਉਹਦੀ ਘਰਵਾਲੀ ਦਾ ਜੋ ਪ੍ਰਾਈਵੇਟ ਪਾਰਟ ਆ ਸਰੀਰ ਦਾ, ਉਹ ਡੈਮੇਜ ਹੋਣ ਲੱਗਦਾ ਹੈ, ਜਾਂ ਫਿਰ ਇੱਦਾਂ ਕਹੋ ਕਿ ਉਹਦੇ ਪ੍ਰਾਈਵੇਟ ਪਾਰਟ ਵਿੱਚੋਂ ਬਲੱਡ ਹੀ ਬਲੱਡ ਨਿਕਲ ਰਿਹਾ ਸੀ। ਤੁਸੀਂ ਸਮਝ ਸਕਦੇ ਹੋ, ਜਦੋਂ ਆਪਣੀ ਜਠਾਣੀ ਨੂੰ ਇੱਦਾਂ ਦੀ ਗੱਲ ਦੱਸਦੀ ਹੈ ਤਾਂ ਉਹ ਕਹਿੰਦੀ ਹੈ ਕਿ ਸਾਡੀ ਅੰਦਰੂਨੀ ਸਥਿਤੀ ਸਹੀ ਨਹੀਂ ਹੈ ਸਰੀਰ ਦੀ, ਕਿਸੇ ਨੂੰ ਕੋਈ ਸਮਝ ਨਹੀਂ ਆਉਂਦੀ ਕਿ ਕੀ ਹੋ ਗਿਆ, ਮੈਨੂੰ ਉਲਟੀਆਂ ਆਈ ਜਾਂਦੀਆਂ। ਜਦੋਂ ਉਹਦੀ ਜਠਾਣੀ ਨੂੰ ਲੱਗਿਆ ਕਿ ਇਹਦੀ ਸਿਹਤ ਬਹੁਤ ਹੀ ਜ਼ਿਆਦਾ ਖਰਾਬ ਆ ਤਾਂ ਫਟਾਫਟ ਉਹ ਕੁੜੀ ਨੂੰ ਪੇਕਿਆਂ ਨੂੰ ਦੱਸ ਦਿੰਦੀ ਹੈ ਤੇ ਕਹਿੰਦੀ ਹੈ ਕਿ ਤੁਹਾਡੀ ਭੈਣ ਦੀ ਸਿਹਤ ਬਹੁਤ ਹੀ ਜ਼ਿਆਦਾ ਖਰਾਬ ਆ, ਹੋ ਸਕਦਾ ਤੁਸੀਂ ਇਹਨੂੰ ਆ ਕੇ ਮਿਲ ਜਾਓ, ਨਹੀਂ ਤਾਂ ਉਹਨੂੰ ਮਿਲ ਕੇ ਕਿਸੇ ਡਾਕਟਰ ਨੂੰ ਦਿਖਾ ਦਿਓ, ਕਿਉਂਕਿ ਇਹਦੀ ਸਿਹਤ ਜ਼ਿਆਦਾ ਹੀ ਵਿਗੜਦੀ ਜਾਂਦੀ। ਕੁੜੀ ਵਾਲੇ ਪਹਿਲਾਂ ਤਾਂ ਇਸ ਗੱਲ ਨੂੰ ਸੁਣਦੇ ਆ ਤੇ ਸੁਣਨ ਤੋਂ ਬਾਅਦ ਇਹ ਸੋਚਣ ਲੱਗਦੇ ਆ ਕਿ ਹਜੇ ਤਾਂ 3 ਦਿਨ ਪਹਿਲਾਂ ਹੀ ਉਹ ਗਈ ਹੈ, ਇੱਥੋਂ ਤਾਂ ਪਹਿਲਾਂ ਬਿਲਕੁਲ ਠੀਕ ਸੀ, ਕਾਫੀ ਖੁਸ਼ ਵੀ ਸੀ, ਇਸ ਵਿਆਹ ਦੇ ਕਰਕੇ ਵੀ ਖੁਸ਼ ਸੀ ਕਿ ਚੰਗੇ ਤਰੀਕੇ ਨਾਲ ਵਿਆਹ ਕੇ ਹੋ ਕੇ ਗਈ ਆ, ਕੋਈ ਪ੍ਰੋਬਲਮ ਨਹੀਂ ਸੀ, ਫਿਰ ਅਚਾਨਕ ਇੱਦਾਂ ਦਾ ਕੀ ਹੋ ਗਿਆ ਜੋ ਉਹਦੀ ਸਿਹਤ ਠੀਕ ਨਹੀਂ ਰਹਿੰਦੀ, ਉਹਦੀ ਹਾਲਤ ਵਿਗੜਦੀ ਜਾਂਦੀ ਹੈ। 1-2 ਦਿਨ ਬਾਅਦ ਉਹਦਾ ਭਰਾ ਆਪਣੀ ਭੈਣ ਦੇ ਘਰ ਆਉਂਦਾ ਹੈ। ਜਦੋਂ ਉੱਥੇ ਪਹੁੰਚਦਾ ਹੈ ਤਾਂ ਦੇਖਦਾ ਹੈ ਸੱਚ ਵਿੱਚ ਉਹਦੀ ਭੈਣ ਦੀ ਹਾਲਤ ਠੀਕ ਨਹੀਂ ਸੀ, ਉਹ ਬਹੁਤ ਜ਼ਿਆਦਾ ਖਰਾਬ ਸੀ। ਉਹ ਇਸ ਕੰਡੀਸ਼ਨ ਵਿੱਚ ਨਹੀਂ ਸੀ ਕਿ ਕੁਝ ਬੋਲ ਸਕਦੀ। ਉਹਦਾ ਭਰਾ ਇਸ ਗੱਲ ਨੂੰ ਸਮਝ ਜਾਂਦਾ ਹੈ ਕਿ ਉਹਦੀ ਭੈਣ ਦੀ ਸਿਹਤ ਠੀਕ ਨਹੀਂ। ਉਹ ਆਪਣੀ ਭੈਣ ਨੂੰ ਲੈ ਕੇ ਉੱਥੋਂ ਵਾਪਸ ਚਲਾ ਜਾਂਦਾ ਹੈ।
ਤੇ ਇੱਕ ਪ੍ਰਾਈਵੇਟ ਹਸਪਤਾਲ ਵਿੱਚ ਆਪਣੀ ਭੈਣ ਨੂੰ ਐਡਮਿਟ ਕਰਵਾ ਦਿੰਦਾ। ਉੱਥੇ ਟਰੀਟਮੈਂਟ ਸ਼ੁਰੂ ਹੋ ਜਾਂਦਾ, ਮਤਲਬ ਡਾਕਟਰ ਨੇ ਉਹਦਾ ਟਰੀਟਮੈਂਟ ਸ਼ੁਰੂ ਕਰ ਦਿੱਤਾ ਸੀ। ਤੇ ਟਰੀਟਮੈਂਟ ਵਿੱਚ ਉਹਦੀ ਭਾਬੀ ਕੁੜੀ ਨੂੰ ਇਹ ਗੱਲ ਪੁੱਛਦੀ ਹੈ ਕਿ ਪ੍ਰਿਆ, ਦੱਸ ਤੇਰੇ ਨਾਲ ਕੀ ਹੋਇਆ, ਅਚਾਨਕ ਤੇਰੀ ਸਿਹਤ ਇੰਨੀ ਜ਼ਿਆਦਾ ਕਿਉਂ ਖਰਾਬ ਹੋ ਗਈ? ਤੂੰ ਜਦੋਂ ਘਰੋਂ ਗਈ ਸੀ ਤਾਂ ਬਿਲਕੁਲ ਠੀਕ ਠਾਕ ਸੀ। ਜਦੋਂ ਕੁੜੀ ਰੋਣ ਲੱਗਦੀ ਹੈ ਤਾਂ ਦੱਸਦੀ ਹੈ ਕਿ ਵਿਆਹ ਦੀ ਪਹਿਲੀ ਰਾਤ ਜਦੋਂ ਅੰਮ੍ਰਿਤ ਮੇਰੇ ਕੋਲ ਆਇਆ ਸੀ ਤੇ ਆਉਣ ਤੋਂ ਪਹਿਲਾਂ ਉਹਨੇ ਕੋਈ ਤਾਕਤ ਦੀ ਦਵਾਈ ਖਾਧੀ ਸੀ। ਦਵਾਈ ਖਾ ਕੇ ਜਦੋਂ ਮੇਰੇ ਕੋਲ ਆਇਆ ਤਾਂ ਬੜੇ ਹੀ ਬੁਰੇ ਤਰੀਕੇ ਨਾਲ ਮੇਰੇ ਨਾਲ ਸਰੀਰਕ ਸੰਬੰਧ ਬਣਾ ਰਿਹਾ ਸੀ। ਨਾ ਸਿਰਫ ਸਰੀਰਕ ਸੰਬੰਧ ਬਲਕਿ ਇੰਨੀ ਗੰਦੀ ਤੇ ਘਟੀਆ ਹਰਕਤ ਮੇਰੇ ਨਾਲ ਕਰਦਾ ਸੀ। ਲਗਾਤਾਰ 5 ਰਾਤਾਂ ਮੇਰੇ ਨਾਲ ਇਹ ਕੁਝ ਕਰਦਾ ਰਿਹਾ ਤੇ ਇੱਦਾਂ ਹੀ ਘਟੀਆ ਜਿਹੀਆਂ ਹਰਕਤਾਂ ਕਰ ਕਰਕੇ ਮੇਰਾ ਇਹ ਹਾਲ ਹੋ ਗਿਆ। ਜਦੋਂ ਤੱਕ ਉਹਦੇ ਸਰੀਰ ਤੇ ਉਸ ਦਵਾਈ ਦਾ ਅਸਰ ਰਹਿੰਦਾ ਸੀ, ਮਤਲਬ ਆਪਣੇ ਸਰੀਰ ਦੀ ਜੋ ਭੜਾਸ ਸੀ ਜਾਂ ਫਿਰ ਇੱਦਾਂ ਕਹੋ ਕਿ ਜੋ ਉਹਦੇ ਸਰੀਰ ਵਿੱਚ ਉਤੇਜਨਾ ਸੀ, ਉਹ ਸਾਰੀ ਦੀ ਸਾਰੀ ਮੇਰੇ ਤੇ ਹੀ ਕੱਢਣੀ ਚਾਹੁੰਦਾ ਸੀ। ਕੁੜੀ ਪਰੇਸ਼ਾਨ ਹੋ ਰਹੀ ਸੀ, ਪੀੜਤ ਹੋ ਰਹੀ ਸੀ, ਵਾਰ-ਵਾਰ ਇਸ ਗੱਲ ਦਾ ਵਿਰੋਧ ਕਰਦੀ ਸੀ, ਪਰ ਵਿਰੋਧ ਕਰਨ ਤੋਂ ਬਾਅਦ ਵੀ ਮੇਰੇ ਨਾਲ ਉਹੀ ਕੀਤਾ ਜਾਂਦਾ ਸੀ। ਮੇਰੇ ਘਰ ਵਾਲੇ ਨੂੰ ਇਸ ਗੱਲ ਦੀ ਫਿਕਰ ਬਿਲਕੁਲ ਨਹੀਂ ਸੀ ਕਿ ਆਉਣ ਵਾਲੇ ਟਾਈਮ ਵਿੱਚ ਕੀ ਹਾਲਤ ਹੋਊਗੀ, ਉਹਦੇ ਸਰੀਰ ਦੀ ਹਾਲਤ ਕੀ ਹੋ ਸਕਦੀ ਹੈ, ਬਲਕਿ ਉਹਨੂੰ ਤਾਂ ਬਸ ਫਿਕਰ ਸੀ ਤਾਂ ਆਪਣੇ ਹਵਸ ਮਿਟਾਉਣ ਦਾ। ਇੱਦਾਂ ਕਹਿ ਕੇ ਉਹ ਚੁੱਪ ਹੋ ਗਈ। ਜਦੋਂ ਡਾਕਟਰ ਨੇ ਇਲਾਜ ਸ਼ੁਰੂ ਕੀਤਾ ਤਾਂ ਸਮਾਂ ਬੀਤਦਾ ਜਾਂਦਾ ਸੀ ਤੇ ਉੱਦਾਂ-ਉੱਦਾਂ ਪ੍ਰਿਆ ਦੀ ਸਿਹਤ ਖਰਾਬ ਹੁੰਦੀ ਜਾਂਦੀ ਸੀ। ਡਾਕਟਰ ਨੂੰ ਸਮਝ ਨਹੀਂ ਆਉਂਦੀ ਸੀ ਕਿ ਇਹਨੂੰ ਕੀ ਹੋ ਗਿਆ। ਲੇਡੀ ਡਾਕਟਰ ਜੋ ਇਸ ਪੂਰੀ ਘਟਨਾ ਨੂੰ ਬੜੇ ਧਿਆਨ ਨਾਲ ਸੁਣਦੀ ਸੀ ਤੇ ਫਿਰ ਜੱਜ ਕਰਨ ਦੀ ਕੋਸ਼ਿਸ਼ ਕਰਦੀ ਸੀ ਆਖਰ ਕੀ ਹੋਇਆ। ਜਦੋਂ ਡਾਕਟਰ ਨੂੰ ਪਤਾ ਲੱਗਿਆ ਤਾਂ ਅੰਤ ਹੋ ਗਿਆ ਸੀ। ਪਰ ਉਸ ਕੁੜੀ ਨੇ ਉਸ ਹਸਪਤਾਲ ਵਿੱਚ, ਉਸ ਵਾਰਡ ਵਿੱਚ ਆਖਰੀ ਸਾਹ ਲਿਆ ਤੇ ਉਸ ਤੋਂ ਬਾਅਦ ਜਿੱਦਾਂ ਇਸ ਕੁੜੀ ਦੀ ਇਹ ਗੱਲ ਦਾ ਪਤਾ ਲੱਗਾ ਤਾਂ ਸਾਰਾ ਪਿੰਡ ਦੁੱਖ ਵਿੱਚ ਹੋ ਗਿਆ ਸੀ, ਕਿਉਂਕਿ ਕਿਸੇ ਨੇ ਇਹ ਨਹੀਂ ਸੋਚਿਆ ਸੀ ਕਿ ਜੋ ਧੀ ਅੱਜ 4 ਦਿਨ ਪਹਿਲਾਂ ਹੀ ਘਰ ਤੋਂ ਵਿਦਾ ਹੋ ਕੇ ਆਪਣੇ ਘਰ ਵਾਲੇ ਦੇ ਘਰ ਗਈ ਸੀ, ਉਸ ਤੋਂ ਬਾਅਦ ਉਹਦੇ ਨਾਲ ਇੱਦਾਂ ਦਾ ਘਟੀਆ ਖੇਡ ਹੋਇਆ। ਜਿੱਦਾਂ ਹੀ ਉਹਦੇ ਭਰਾ ਤੱਕ ਇਹ ਗੱਲ ਪਹੁੰਚਦੀ ਹੈ ਤਾਂ ਭਰਾ ਉਹ ਗੱਲ ਸੁਣਦਾ ਹੈ ਤਾਂ ਮੇਰੀ ਭੈਣ ਹੁਣ ਇਸ ਦੁਨੀਆ ਵਿੱਚ ਨਹੀਂ। ਉਹਨੇ ਤਾਂ ਹੌਸਪੀਟਲ ਸਿਰ ਤੇ ਚੱਕ ਲਿਆ, ਇੰਨਾ ਰੋਣ ਲੱਗਿਆ ਕਿ ਉਹਨੇ ਤਾਂ ਆਪਣੀ ਹਾਲਤ ਖਰਾਬ ਕਰ ਲਈ। ਉਹਦੇ ਭਰਾ ਦੀ ਜੋ ਹਾਲਤ ਸੀ ਦੱਸ ਨਹੀਂ ਸਕਦੇ, ਕਿਉਂਕਿ ਉਹਨੂੰ ਕਦੇ ਵੀ ਆਪਣੀ ਭੈਣ ਨੂੰ ਆਪਣੇ ਮਾਂ-ਪਿਓ ਦੀ ਕਮੀ ਮਹਿਸੂਸ ਨਹੀਂ ਹੋਣ ਦਿੱਤੀ। ਵੱਡੇ ਭਰਾ ਨੇ ਬੜੇ ਲਾਡ ਪਿਆਰ ਨਾਲ ਉਹਨੂੰ ਘਰ ਰੱਖਿਆ ਸੀ। ਨਾ ਸਿਰਫ ਰੱਖਿਆ ਸੀ ਬਲਕਿ ਆਪਣੇ ਫਰਜ਼ ਵੀ ਬੜੇ ਚੰਗੇ ਤਰੀਕੇ ਨਾਲ ਨਿਭਾਏ ਸੀ। ਇਹੀ ਸਮਾਂ ਆਉਣ ਤੇ ਇੱਕ ਚੰਗੇ ਪਰਿਵਾਰ ਤੇ ਚੰਗੇ ਘਰ ਵਿੱਚ ਸਰਕਾਰੀ ਨੌਕਰੀ ਵਾਲਾ ਇੰਜੀਨੀਅਰ ਸੀ, ਉਹਦੇ ਨਾਲ ਵਿਆਹ ਕਰਵਾਇਆ ਸੀ। ਇਹ ਸੋਚ ਸਮਝ ਕੇ ਕਿ ਮੇਰੀ ਭੈਣ ਦੀ ਜੋ ਜ਼ਿੰਦਗੀ ਹੈ ਉਹ ਵਧੀਆ ਹੋਵੇਗੀ, ਆਉਣ ਵਾਲੇ ਟਾਈਮ ਵਿੱਚ ਸਾਡੀ ਭੈਣ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੋਵੇਗੀ। ਜਿਸ ਭੈਣ ਦੀ ਡੋਲੀ ਉਹਦੇ ਘਰੋਂ ਉੱਠੀ ਸੀ, ਉਸੇ ਭੈਣ ਦੀ ਅਰਥੀ ਉਹਦੇ ਮੋਢਿਆਂ ਤੇ ਜਾਣੀ ਸੀ। ਇਸ ਗੱਲ ਦਾ ਸੱਚ ਤਾਂ ਕਦੀ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ। ਇਹ ਸੋਚ-ਸੋਚ ਕੇ ਉਹ ਭੁੱਬਾਂ ਮਾਰ-ਮਾਰ ਕੇ ਰੋਂਦਾ ਸੀ। ਵਾਰ-ਵਾਰ ਆਪਣੀ ਮਰੀ ਹੋਈ ਭੈਣ ਵੱਲ ਨੂੰ ਜਾਂਦਾ ਸੀ, ਕਦੀ ਮਰੀ ਹੋਈ ਭੈਣ ਦੇ ਉੱਪਰ ਕਫਨ ਚੁੱਕਦਾ ਸੀ। ਇਹ ਪਤਾ ਕਰਨ ਦੀ ਕੋਸ਼ਿਸ਼ ਕਰਦਾ ਸੀ ਕਿ ਤੂੰ ਮੈਨੂੰ ਛੱਡ ਕੇ ਕਿਉਂ ਚਲੀ ਗਈ, ਕਿੱਥੇ ਜਾ ਰਹੀ ਹੈ। ਸਾਰਾ ਹਸਪਤਾਲ ਦੁੱਖ ਨਾਲ ਉਦਾਸ ਸੀ। ਸਾਰੇ ਇਹੀ ਸੋਚਣ ਤੇ ਮਜਬੂਰ ਹੋ ਜਾਂਦੇ ਆ ਕਿ ਆਖਰ ਪੜ੍ਹਿਆ ਲਿਖਿਆ ਇਨਸਾਨ ਇੰਨਾ ਘਟੀਆ ਕੰਮ ਕਿੱਦਾਂ ਕਰ ਸਕਦਾ। ਜਦੋਂ ਮੀਡੀਆ ਨੂੰ ਇਸ ਗੱਲ ਦਾ ਪਤਾ ਲੱਗਦਾ ਹੈ ਤਾਂ ਮੀਡੀਆ ਹਸਪਤਾਲ ਵਿੱਚ ਪਹੁੰਚ ਜਾਂਦੀ ਹੈ ਤੇ ਪਤਾ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਇਸ ਗੱਲ ਨੂੰ ਕੋਈ ਦੱਸਣ ਨੂੰ ਤਿਆਰ ਨਹੀਂ ਸੀ, ਪਰ ਜੋ ਲੇਡੀ ਡਾਕਟਰ ਸੀ ਉਹਨੇ ਪੂਰਾ ਪਰਦਾ ਰੱਖ ਕੇ ਇਸ ਸ਼ਰਤ ਤੇ ਕਿਹਾ ਕਿ ਉਹਦੇ ਨਾਲ ਬਹੁਤ ਹੀ ਬੁਰਾ ਹੋਇਆ, ਬਹੁਤ ਹੀ ਭਿਆਨਕ ਜਿਹਾ ਕੰਮ ਹੋਇਆ, ਉਹਦੇ ਨਾਲ ਬੜੇ ਹੀ ਗੰਦੇ ਤਰੀਕੇ ਨਾਲ 5 ਦਿਨਾਂ ਤੱਕ ਰੇਪ ਹੋਇਆ ਤੇ ਬਿਲਕੁਲ ਰੇਪ ਦੀ ਤਰ੍ਹਾਂ ਹੀ ਸਭ ਕੁਝ ਕੀਤਾ ਗਿਆ, ਜੋ ਆਮ ਤੌਰ ਤੇ ਇੱਕ ਕੁੜੀ ਜਾਂ ਆਮ ਔਰਤ ਤੇ ਕਦੀ ਨਹੀਂ ਚਾਹੁੰਦੀ ਉਹਦੇ ਨਾਲ ਇੱਦਾਂ ਕੋਈ ਸੰਬੰਧ ਬਣਾਵੇ। ਉਹ ਸਾਫ਼-ਸਾਫ਼ ਇਹ ਗੱਲ ਮੀਡੀਆ ਨੂੰ ਦੱਸਦੀ ਹੈ। ਉੱਥੋਂ ਉਸਦੀ ਬੋਡੀ ਨੂੰ ਪੋਸਟਮਾਰਟਮ ਦੇ ਲਈ ਭੇਜਿਆ ਜਾਂਦਾ। ਪੋਸਟਮਾਰਟਮ ਵਿੱਚ ਵੀ ਇਹ ਗੱਲ ਪਤਾ ਲੱਗਦੀ ਹੈ ਕਿ ਉਹਦੇ ਨਾਲ ਯੌਨ ਸੰਬੰਧ ਬਣਾਇਆ ਗਿਆ ਸੀ ਤੇ ਬੜੇ ਹੀ ਘਟੀਆ ਤੇ ਭਿਆਨਕ ਤਰੀਕੇ ਨਾਲ ਸਰੀਰਕ ਸੰਬੰਧ ਬਣਾਇਆ ਸੀ। ਉਸ ਕੁੜੀ ਦਾ ਜੋ ਅੰਦਰੂਨੀ ਪਾਰਟ ਸੀ ਉਹ 80% ਡੈਮੇਜ ਹੋ ਗਿਆ ਸੀ। ਉਹ ਇਸ ਦਰਦ ਨੂੰ ਬਰਦਾਸ਼ਤ ਨਹੀਂ ਕਰ ਰਹੀ ਸੀ, ਇਸ ਦਰਦ ਨੂੰ ਨਹੀਂ ਸਹਿ ਸਕਦੀ ਸੀ। ਉਹਦੀ ਹਾਲਤ ਇਸ ਲਈ ਜ਼ਿਆਦਾ ਖਰਾਬ ਹੋ ਗਈ ਸੀ ਕਿ ਆਖਰ ਉਹਨੂੰ ਹਸਪਤਾਲ ਵਿੱਚ ਐਡਮਿਟ ਕਰਾਉਣਾ ਪਿਆ ਤੇ ਉਹਦਾ ਕਫਨ ਹੋ ਗਿਆ ਸੀ। ਉਸ ਵੇਲੇ ਜੋ ਪਿੰਡ ਵਾਲੇ ਹੁੰਦੇ ਆ ਉਹ ਵੀ ਉੱਥੇ ਹੀ ਸੀ। ਸਾਰੇ ਲੋਕ ਘੁੱਟੀ-ਘੁੱਟੀ ਆਵਾਜ਼ ਵਿੱਚ ਇਹੀ ਕਹਿੰਦੇ ਸੀ ਕਿ ਕੁੜੀ ਦੀ ਕਿਸਮਤ ਬੜੀ ਮਾੜੀ ਸੀ, ਇਹਦੇ ਮਾਂ ਪਿਓ ਵੀ ਨਹੀਂ ਸੀ। ਮਾਂ ਪਿਓ ਦਾ ਨਾ ਹੋਣ ਤੋਂ ਬਾਅਦ ਇਹਦੇ ਭਰਾ ਨੇ ਆਪਣਾ ਫਰਜ਼ ਬਹੁਤ ਵਧੀਆ ਨਿਭਾਇਆ ਸੀ, ਬਲਕਿ ਚੰਗੇ ਘਰ ਵਿੱਚ ਵਿਆਹ ਕਰਵਾਇਆ ਸੀ। ਪਰ ਜਿਸ ਘਰ ਵਾਲੇ ਦੇ ਨਾਲ ਉਹ ਵਿਆਹ ਕਰਵਾ ਕੇ ਗਈ ਸੀ, ਉਸ ਦਰਿੰਦੇ ਇਨਸਾਨ ਨੇ ਇਹਨੂੰ ਮਾਰ ਦਿੱਤਾ ਸੀ। ਜੋ ਕੁੜੀ ਦਾ ਭਰਾ ਸੀ ਉਹ ਇਸ ਗੱਲ ਨੂੰ ਕੋਰਟ ਵਿੱਚ ਲੈ ਕੇ ਜਾਂਦਾ ਹੈ ਤੇ ਆਪਣੇ ਜੀਜੇ ਦੇ ਨਾਮ ਤੇ FIR ਦਰਜ ਕਰਵਾ ਦਿੰਦਾ ਹੈ। ਕਹਿੰਦਾ ਹੈ ਕਿ ਤੁਸੀਂ ਫਟਾਫਟ ਇਸ ਗੱਲ ਦਾ ਪਤਾ ਕਰੋ, ਜੋ ਉਹ ਇਹ ਘਟੀਆ ਖੇਡ ਮੇਰੀ ਭੈਣ ਨਾਲ ਖੇਡਿਆ ਗਿਆ ਹੈ ਉਹ ਪਤਾ ਕਰੋ, ਉਸ ਆਰੋਪੀ ਨੂੰ ਸਖਤ ਤੋਂ ਸਖਤ ਸਜ਼ਾ ਦਿਓ, ਬਹੁਤ ਜਲਦੀ ਹੀ ਕੀਤਾ ਜਾਵੇ। ਜਦ ਕਿ ਜੋ ਬਿਆਨ ਪ੍ਰਿਆ ਨੇ ਦੇ ਘਰ ਵਾਲੇ ਵੱਲੋਂ ਹੁੰਦਾ ਹੈ। ਉਹਦਾ ਘਰ ਵਾਲਾ ਦਾ ਕਹਿਣਾ ਸੀ ਕਿ ਉਹ ਕੁੜੀ ਬਹੁਤ ਪਹਿਲਾਂ ਹੀ ਬਿਮਾਰ ਸੀ, ਉਹਨੂੰ ਬਿਮਾਰੀ ਦੇ ਬਾਰੇ ਕਿਸੇ ਨੇ ਦੱਸਿਆ ਨਹੀਂ ਤੇ ਉਹਦਾ ਵਿਆਹ ਕਰ ਦਿੱਤਾ। ਜਦੋਂ ਵਿਆਹ ਕਰਵਾ ਕੇ ਮੇਰੇ ਘਰ ਵਿੱਚ ਆਈ ਤਾਂ ਉਹਦੀ ਬਿਮਾਰੀ ਵੱਧਦੀ ਗਈ। ਉਹਦੀ ਬਿਮਾਰੀ ਇੰਨੀ ਵੱਧ ਗਈ ਕਿ ਉਹਨੂੰ ਹਸਪਤਾਲ ਵਿੱਚ ਐਡਮਿਟ ਕਰਾਉਣਾ ਪਿਆ ਤੇ ਐਡਮਿਟ ਕਰਾਉਣ ਤੋਂ ਬਾਅਦ ਉਹ ਕੰਟਰੋਲ ਤੋਂ ਬਾਹਰ ਹੋ ਰਹੀ ਗਈ ਸੀ ਤੇ ਉਹ ਆਪਣੇ ਸਾਹ ਛੱਡ ਗਈ। ਇਹ ਮੈਨੂੰ ਫਸਾਉਣ ਦੀ ਕੋਸ਼ਿਸ਼ ਕਰਦੇ ਆ, ਇਸ ਚੀਜ਼ ਵਿੱਚ ਇਨਵੋਲਵ ਨਹੀਂ ਆ, ਅਸੀਂ ਇੱਦਾਂ ਦਾ ਕੁਝ ਨਹੀਂ ਕੀਤਾ ਜੋ ਐਲੀਵੇਸ਼ਨ ਸਾਡੇ ਉੱਪਰ ਲੱਗ ਰਿਹਾ ਹੈ ਕਿ ਹੁਣ ਕੌਣ ਗਲਤ ਹੈ, ਕੌਣ ਸਹੀ, ਇਹ ਤਾਂ ਟਾਈਮ ਟਾਈਮ ਦੀ ਗੱਲ ਹੈ। ਇਹ ਕਹਾਵਤ ਇੱਥੇ ਹੀ ਸਹੀ ਬੈਠਦੀ ਹੈ ਕਿ ਕਰ ਭਲਾ, ਜੇ ਤੁਸੀਂ ਭਲਾ ਕਰੋਗੇ ਤਾਂ ਤੁਹਾਡੇ ਨਾਲ ਭਲਾ ਹੀ ਹੋਊਗਾ, ਜੇ ਤੁਸੀਂ ਬੁਰਾ ਕਰੋਗੇ ਤਾਂ ਬੁਰਾ ਹੀ ਹੋਊਗਾ। ਇਹ ਜ਼ਰੂਰ ਹੈ, ਜੇ ਇਸ ਤਰ੍ਹਾਂ ਦਾ ਗੰਦਾ ਕੰਮ ਉਸ ਬੰਦੇ ਦੁਆਰਾ ਉਸ ਕੁੜੀ ਨਾਲ ਕੀਤਾ ਗਿਆ ਤਾਂ ਇਹਦੀ ਸਜ਼ਾ ਵੀ ਤਾਂ ਉਸ ਸਮੇਂ ਉਹਨੂੰ ਜ਼ਰੂਰ ਮਿਲੂਗੀ। ਇਸ ਘਟਨਾ ਨੂੰ 6 ਦਿਨਾਂ ਤੋਂ ਬਾਅਦ ਅਮਰਤ ਨੂੰ ਕਿਸੇ ਦੂਸਰੀ ਕੁੜੀ ਨਾਲ ਪਿਆਰ ਹੋ ਜਾਂਦਾ ਹੈ। ਉਸ ਪਿਆਰ ਦੇ 1 ਮਹੀਨੇ ਬਾਅਦ ਹੀ ਸੁਣਨ ਵਿੱਚ ਆਉਂਦਾ ਹੈ ਕਿ ਉਹ ਦੋਨਾਂ ਨੇ ਕੋਰਟ ਵਿੱਚ ਵਿਆਹ ਕਰਵਾ ਲੈਂਦੇ ਆ। ਵਿਆਹ ਦੇ ਤੁਰੰਤ ਬਾਅਦ ਹੀ ਉਹਦਾ ਇਹ ਸਿਲਸਿਲਾ ਸ਼ੁਰੂ ਹੋ ਜਾਂਦਾ ਹੈ। ਪ੍ਰਿਆ ਦੇ ਨਾਲ ਜੋ ਘਟੀਆ ਅਤੇ ਗੰਦਾ ਕੰਮ ਕੀਤਾ ਜਾਂਦਾ ਹੈ, ਉਸ ਕੁੜੀ ਨੂੰ ਵੀ ਹੁਣ ਹਸਪੀਟਲ ਵਿੱਚ ਐਡਮਿਟ ਕਰਵਾਉਣਾ ਪੈਂਦਾ ਹੈ। ਉਸ ਕੁੜੀ ਨੂੰ ਇਸ ਗੱਲ ਦਾ ਪਤਾ ਲੱਗ ਜਾਂਦਾ ਹੈ ਕਿ ਇਸ ਬੰਦੇ ਨੇ ਪਹਿਲਾਂ ਵਿਆਹ ਕਰਵਾਇਆ ਸੀ, ਜੋ ਕਿ ਇਹਦੇ ਵਿਆਹ ਦੇ 10 ਦਿਨਾਂ ਬਾਅਦ ਹੀ ਮਰ ਗਈ ਸੀ। ਪਰ ਉਹ ਕੁੜੀ ਜ਼ਿੰਦਗੀ ਤੇ ਮੌਤ ਦੇ ਨਾਲ ਲੜਦੀ ਹੈ, ਪਰ ਕੋਰਟ ਵਿੱਚ ਜਲਦੀ ਹੀ ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਜਾਂਦੀ ਹੈ। ਇਸ ਵਾਰ ਉਹ ਕਾਨੂੰਨ ਹੱਥੋਂ ਨਹੀਂ ਬਚਦਾ। ਅਖੀਰ ਉਹ ਆਪਣੇ ਜੁਰਮ ਦੀ ਸਜ਼ਾ ਕੱਟਣ ਦੇ ਲਈ ਜੇਲ੍ਹ ਵਿੱਚ ਬੰਦ ਹੋ ਜਾਂਦਾ ਹੈ, ਕਿਉਂਕਿ ਇਸ ਕੇਸ ਵਿੱਚ ਉਹਦੀ ਪਹਿਲੀ ਘਰਵਾਲੀ ਦੇ ਭਰਾ ਨੇ ਉਸ ਕੁੜੀ ਦੇ ਵੱਲੋਂ ਗਵਾਹੀ ਦਿੱਤੀ ਸੀ। ਉਸ ਕੁੜੀ ਦਾ ਦਿਲ ਸਟਰੋਂਗ ਬਣ ਗਿਆ ਸੀ, ਜਿਸ ਦੀ ਵਜ੍ਹਾ ਨਾਲ ਅਮਰਤ ਦੀ ਨੌਕਰੀ ਵੀ ਚਲੀ ਜਾਂਦੀ ਹੈ ਤੇ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਵੀ ਹੋਣਾ ਪੈਂਦਾ ਹੈ। ਅਮਰਤ ਨੇ ਇਹ ਘਟੀਆ ਕੰਮ ਕੀਤਾ ਤਾਂ ਉਸ ਦੀ ਦੂਸਰੀ ਘਰਵਾਲੀ ਨੇ ਵੀ ਇਹੀ ਬਿਆਨ ਦਿੱਤੇ ਸੀ। ਇਸ ਕਰਕੇ ਉਹਦੇ ਬੁਰੇ ਕੰਮ ਦਾ ਨਤੀਜਾ ਬੁਰਾ ਹੀ ਸੀ। ਮਾੜੀ ਸੋਚ ਰੱਖਣ ਵਾਲੇ ਇਨਸਾਨ ਨੂੰ ਸੱਚ ਨਾਲ ਜੀਣ ਦਾ ਕੋਈ ਹੱਕ ਨਹੀਂ। ਜੋ ਕਿਸੇ ਦੀ ਜ਼ਿੰਦਗੀ ਦੇ ਨਾਲ ਇੱਦਾਂ ਦਾ ਖਿਲਵਾੜ ਕਰਦੇ ਆ, ਉਹ ਵੀ ਸਿਰਫ ਤੇ ਸਿਰਫ ਆਪਣੀ ਮਰਦਾਨਾ ਤਾਕਤ ਔਰਤਾਂ ਨੂੰ ਦਿਖਾਉਣਾ ਚਾਹੁੰਦੇ ਆ। ਬਾਕੀ ਇਸ ਘਟਨਾ ਨੂੰ ਸੁਣਨ ਦਾ ਇਹ ਸੰਦੇਸ਼ ਕਿਸੇ ਨੂੰ ਦੁੱਖ ਪਹੁੰਚਾਉਣਾ ਨਹੀਂ ਹੈ ਤੇ ਨਾ ਹੀ ਕਿਸੇ ਦੀ ਆਤਮਾ ਨੂੰ ਠੇਸ ਪਹੁੰਚਾਉਣਾ ਹੈ, ਬਲਕਿ ਤੁਹਾਨੂੰ ਸੁਚੇਤ ਕਰਦੀ ਹਾਂ ਕਿ ਆਪਣੇ ਆਪ ਨੂੰ ਜਾਗਰੂਕ ਰੱਖੋ। ਇਹਨਾਂ ਦੀਆਂ ਘਟਨਾਵਾਂ ਅਕਸਰ ਹੀ ਹੁੰਦੀਆਂ ਰਹਿੰਦੀਆਂ ਹਨ। ਇਹ ਘਟਨਾਵਾਂ ਜਦੋਂ ਵਿਆਹ ਤੋਂ ਬਾਅਦ ਕੁੜੀ ਨਾਲ ਹੁੰਦੀਆਂ ਤਾਂ ਉਹਨਾਂ ਨੂੰ ਧਿਆਨ ਹੀ ਰੱਖਣਾ ਚਾਹੀਦਾ ਹੈ।